ਜੀ ਕੀ ਫਤਿਹ। ਮੇਰਾ ਨਾਮ ਲਵਲੀਨ ਨਿੱਝਰ, ਪਿੰਡ ਮਸਾਣੀਆਂ, ਤਹਿਸੀਲ ਆਦਮਪੁਰ, ਜ਼ਿਲ੍ਹਾ ਜਲੰਧਰ। ਤੇ ਮੈਂ ਅੱਜ ਸਵੇਰੇ ਨਿਉਜ਼ੀਲੈਂਡ ਐਮੀਰੇਟਸ ਦੀ ਫਲਾਈਟ ਦੇ ਵਿੱਚ ਦਿੱਲੀ ਏਅਰਪੋਰਟ ਤੇ ਪਹੁੰਚੀ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਕਿਉਂਕਿ ਹੌਸਲੇ ਬੁਲੰਦ ਆ ਤੇ ਬੁਲਾਰਿਆਂ ਦੀ ਜਿਹੜੀ ਕਤਾਰ ਆ ਉਹ ਬਹੁਤ ਲੰਬੀ ਆ ਤੇ ਹਰ ਬੰਦੇ ਨੂੰ ਜਿਹੜਾ ਇਹ ਮੌਕਾ ਮਿਲਣਾ ਚਾਹੀਦਾ ਆ ਇੱਥੇ ਬੋਲਣ ਦਾ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਆ ਕਿ ਕੋਵਿਡ-19 ਦੇ ਟਾਈਮ ਦੇ ਵਿੱਚ ਮੈਨੂੰ ਇੱਥੇ ਆਉਣ ਦਾ ਜਿਹੜਾ ਕਿ ਇੱਕ ਮੌਕਾ ਮਿਲਿਆ ਆ। ਤੇ ਜੇ ਆਪਾਂ ਗੱਲ ਕਰੀਏ ਪ੍ਰਵਾਸੀ ਪੰਜਾਬੀਆਂ ਦੀ, ਜਿਹੜੇ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਇਸ ਟਾਈਮ ਤੇ ਬੈਠੇ ਹੋਏ ਆ, ਸੋ ਜੇ ਉਹਨਾਂ ਦਾ ਵੱਸ ਚੱਲੇ, ਮੈਨੂੰ ਲੱਗਦਾ ਕਿ ਜਿੰਨੇ ਦੇ ਜਿੰਨੇ ਉੱਥੇ ਬੈਠੇ ਹੋਏ ਸਾਰੇ ਅੱਜ ਇੱਥੇ ਹਾਜ਼ਰ ਹੋਣੇ ਸੀਗੇ। ਸਤਿ ਸ੍ਰੀ ਅਕਾਲ। ਅੱਜ ਜਦੋਂ ਟੈਕਸੀ ਦੇ ਵਿੱਚ ਏਅਰਪੋਰਟ ਤੋਂ ਵਾਪਸ ਆ ਰਹੇ ਸੀਗੇ, ਇੱਥੇ ਤੱਕ singhuborder ਦੇ ਬਾਹਰ ਉਹਨਾਂ ਨੇ ਸਾਨੂੰ ਲਾਹ ਦਿੱਤਾ ਤੇ ਉਹ ਦੱਸ ਰਹੇ ਸੀਗੇ, ਉਹਨਾਂ ਦਾ ਨਾਂ ਸੱਦਾਮ ਹੁਸੈਨ ਜਿਹਦਾ ਨਾਂ ਸੀਗਾ, ਆਪਣੇ ਮੁਸਲਮਾਨ ਭਾਈ ਸਾਹਿਬ ਸੀਗੇ, ਤੇ ਉਹ ਦੱਸਦੇ ਸੀਗੇ ਕਿ ਉੱਤਰਾਖੰਡ ਤੋਂ ਉਹਨਾਂ ਨੇ ਆਪ ਜਿਹੜੀਆਂ ਗਿਣੀਆਂ ਆ, 100 ਤੋਂ ਵੱਧ ਟਰੈਕਟਰ ਟਰਾਲੀਆਂ ਜਿਹੜੀਆਂ ਆ ਉਹ ਇਸ ਮੋਰਚੇ ਦਾ ਹਿੱਸਾ ਹੋਣ ਦੇ ਲਈ ਜਿਹੜੀਆਂ ਆ ਰਵਾਨਾ ਹੋ ਚੁੱਕੀਆਂ ਆ। ਇਹ ਜਿਹੜਾ ਮੋਰਚਾ ਸੀਗਾ, ਜਿਹੜਾ ਸੰਘਰਸ਼ ਸੀਗਾ, ਹੁਣ ਇੱਕ ਜਿਹੜਾ ਕ੍ਰਾਂਤੀ ਦਾ ਰੂਪ ਜਿਹੜਾ ਲੈ ਚੁੱਕਿਆ ਆ। ਇਹ ਗੱਲ ਪੰਜਾਬ ਦੀ ਨਹੀਂ ਰਹੀ ਹੈਗੀ, ਇਹ ਬਾਕੀ ਸਟੇਟਸ ਦੇ ਜਿਹੜੇ ਲੋਕ ਸਾਡੇ ਨਾਲ ਜੁੜ ਚੁੱਕੇ ਨੇ। ਇਸ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਉਹ ਪੰਜਾਬ ਦੇ ਵਿੱਚ ਹੋਈ ਆ, ਮੇਰੇ ਖਿਆਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਜਿਹੜੀ ਹਿਸਟਰੀ ਆ ਉਹ ਬਣ ਗਈ ਆ ਤੇ ਬਣਨ ਜਾ ਰਹੀ ਆ। ਐਜ਼ ਐਨ ਆਊਟਸਾਈਡਰ, ਕਿਉਂਕਿ ਉੱਥੇ ਰਹਿੰਦੇ ਸਾਡੇ ਅੱਖਾਂ ਦੇ ਸਾਹਮਣੇ YouTube ਦੇ ਥਰੂ, ਮੀਡੀਆ ਦੇ ਥਰੂ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਸਾਨੂੰ ਆਉਂਦੀਆਂ ਆ। ਸੋ ਜਦੋਂ ਤੁਸੀਂ ਕਿਸੇ ਤੋਂ ਕੋਈ ਵੱਖਰਾ ਓਪੀਨੀਅਨ ਲੈਣਾ ਹੋਵੇ, ਤੁਸੀਂ ਉਹਦੇ ਨਾਲ ਗੱਲ ਕਰਦੇ ਕਿ ਫਰੈਸ਼ ਆਈਜ਼ ਜਾਂ ਫਿਰ ਐਜ਼ ਐਨ ਆਊਟਸਾਈਡਰ ਤੁਸੀਂ ਆਪਣਾ ਜਿਹੜਾ ਓਪੀਨੀਅਨ ਹੈ ਉਹ ਦਿੰਦੇ ਆ। ਸੋ ਖਿਮਾ ਦੀ ਜਾਚਕ ਆ, ਥੋੜੇ ਜਿਹੇ ਜਿਹੜੇ ਸੁਨੇਹੇ ਆ ਉਹ ਮੈਂ ਤੁਹਾਡੇ ਸਾਰਿਆਂ ਨਾਲ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੀ ਆ। ਪਹਿਲੀ ਜਿਹੜੀ ਮੇਰੇ ਮਨ ਦੇ ਵਿੱਚ ਇਹ ਗੱਲ ਸੀਗੀ ਕਿ ਜਿੰਨਾ ਕੁ ਮੈਂ ਪੜ੍ਹਿਆ, ਸੋ ਮੇਰੇ ਕੋਲ ਬਿੱਲ ਦੀ ਕਾਪੀ ਜਿਹੜੀ ਆ, ਕੁਛ ਕੁ ਪੰਨੇ ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਫੁੱਲ ਕਾਪੀ ਨਹੀਂ ਹੈਗੀ, ਪਰ ਮੈਂ ਇਹ ਬਿੱਲ ਪੜ੍ਹਦੀ ਆਈ ਆ। ਸੋ ਮੇਰੀ ਯੂਥ ਨੂੰ ਜਿਹੜੀ ਆ ਉਹ ਇਹ ਅਪੀਲ ਆ ਕਿ ਤੁਸੀਂ ਪੜ੍ਹ ਸਕਦੇ ਆ ਬਿੱਲ, ਪੜ੍ਹੋ, ਕਿਉਂਕਿ ਆਪਾਂ ਇਸ ਬਿੱਲ ਨੂੰ ਜਿਹੜਾ ਆ ਉਹ ਚੈਲੰਜ ਕਰ ਰਹੇ ਆ। ਸੋ ਜਿਹੜਾ ਸਰਕਾਰਾਂ ਦਾ ਇਸ ਟਾਈਮ ਤੇ ਵਹਿਮ ਆ ਕਿ ਸਾਨੂੰ ਵਹਿਮ ਆ ਕਿ ਕਿਸਾਨਾਂ ਨੂੰ ਵਹਿਮ ਆ ਕਿ ਇਹ ਬਿੱਲ ਜਿਹੜਾ ਆ ਉਹਨਾਂ ਦੇ ਨੁਕਸਾਨ ਦੇ ਵਿੱਚ ਆ, ਤੁਸੀਂ ਉਸ ਵਹਿਮ ਨੂੰ ਦੂਰ ਕਰੋ।
ਦੂਰ ਕਰੋ ਇਹਨੂੰ ਪੜ੍ਹ ਕੇ। ਉਹ ਤੁਹਾਨੂੰ ਕੋਈ ਕੁਐਸਚਨ ਪੁੱਛਣ, ਤੁਹਾਡੇ ਕੋਲ ਉਸ ਚੀਜ਼ ਦਾ ਜਵਾਬ ਹੋਵੇ ਕਿ ਇਹਦੇ ਵਿੱਚ ਇਹ ਲਿਖਿਆ ਆ, ਤੁਸੀਂ ਉਹਨਾਂ ਨੂੰ ਅੱਗੇ ਸਵਾਲ ਕਰੋ। ਸੋ ਉਹਨਾਂ ਦੇ ਵਹਿਮ ਨੂੰ ਜਿਹੜਾ ਆ ਉਹ ਦੂਰ ਕਰਨ ਦੀ ਜ਼ਿੰਮੇਵਾਰੀ ਸਾਡੀ ਜਿਹੜੀ ਹੈਗੀ ਉਹ ਇਸ ਚੀਜ਼ ਨੂੰ ਪੜ੍ਹ ਕੇ ਆ। ਸੋ ਇਹਨੂੰ ਪੜ੍ਹੋ ਤੁਸੀਂ। ਜਿਹੜੀ ਦੂਜੀ ਗੱਲ ਆ, ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਬਿੱਲ ਦੇ ਵਿੱਚ ਜਿਹੜਾ ਬੈਕਗ੍ਰਾਉਂਡ ਲਿਖਿਆ ਹੋਇਆ ਆ, ਉਹ ਇਹ ਲਿਖਿਆ ਹੋਇਆ ਆ ਕਿ ਇਸ ਬਿੱਲਾਂ ਨੂੰ ਆਰਡੀਨੈਂਸ ਜਿਹੜਾ ਆ ਉਹ ਇਸ ਕਰਕੇ ਲੈ ਕੇ ਆਂਦਾ ਗਿਆ ਕਿਉਂਕਿ ਕਰੋਨਾ ਵਾਇਰਸ ਦੇ ਟਾਈਮ ਦੇ ਉੱਤੇ ਜਿਹੜੇ ਕਿਸਾਨ ਆ, ਜਿਹੜਾ ਐਗਰੀਕਲਚਰ ਇੰਡਸਟਰੀ ਆ, ਉਹਨਾਂ ਨੂੰ, ਕਿਸਾਨਾਂ ਨੂੰ ਜਿਹੜਾ ਉਹ ਬਹੁਤ ਵੱਡਾ ਚੈਲੰਜ ਹੋਇਆ ਤੇ ਉਹਨਾਂ ਨੂੰ ਖਾਣ ਪੀਣ ਦੇ ਜਿਹੜੇ ਆ ਉਹ ਪ੍ਰੋਬਲਮ, ਉਹਨਾਂ ਦੇ ਲਾਲੇ ਪੈ ਗਏ। ਸੋ ਇਹ ਗੱਲ ਕਿੰਨੀ ਕੁ ਸੱਚ ਆ? ਬਿਲਕੁਲ ਸੱਚ ਨਹੀਂ ਹੈਗੀ। ਸੋ ਤੁਸੀਂ ਜਦ ਤੱਕ ਇਹ ਚੀਜ਼ ਪੜ੍ਹਦੇ ਨਹੀਂ ਹੈਗੇ, ਤੁਸੀਂ ਇਹ ਚੀਜ਼ ਨੂੰ ਕਹਿ ਨਹੀਂ ਸਕਦੇ, ਚੈਲੰਜ ਨਹੀਂ ਕਰ ਸਕਦੇ ਹੈਗੇ। ਦੂਜੀ ਗੱਲ ਇਹ ਕਿ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਅਸੀਂ ਉੱਥੇ ਬੈਠੇ ਬਹੁਤ ਕੁਝ ਦੇਖਦੇ ਹਾਂ YouTube ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ, ਤੇ ਸਾਡੀ ਤੁਹਾਨੂੰ ਇਹ ਬੇਨਤੀ ਆ ਕਿ ਇਸ ਕਿਸਾਨੀ ਅੰਦੋਲਨ ਨੂੰ ਸਿਰਫ ਕਿਸਾਨੀ ਅੰਦੋਲਨ ਹੀ ਰਹਿਣ ਦਿਓ, ਇਹਨੂੰ ਪੋਲੀਟੀਕਲ ਜਿਹੜਾ ਆ ਤੁਸੀਂ ਉਹ ਪੱਖ ਨਾ ਰਹਿਣ ਦੇਣ ਦੀ ਕੋਸ਼ਿਸ਼ ਕਰੋ, ਉਹ ਮੋੜ ਨਾ ਦੇਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਜਿਹੜੇ ਬੁਲਾਰੇ ਵੀ ਆ, ਜਿੰਨੀਆਂ ਵੀ ਇੱਥੇ ਪਰਸਨੈਲਿਟੀਜ਼ ਤੇ ਸੈਲੈਬ੍ਰਿਟੀਜ਼ ਪਹੁੰਚੀਆਂ ਆ, ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਇਹ ਬੇਨਤੀ ਆ ਕਿ ਜਦੋਂ ਤੁਹਾਨੂੰ ਕੋਈ ਮੀਡੀਆ ਵੱਲੋਂ ਇਦਾਂ ਦਾ ਕੁਐਸਚਨ ਆਉਂਦਾ ਆ ਤੇ ਤੁਸੀਂ ਉਹਨਾਂ ਨੂੰ ਇਹ ਕਹੋ ਕਿ ਇਹ ਸਹੀ ਟਾਈਮ ਨਹੀਂ ਹੈਗਾ, ਇਹ ਕਿਸਾਨੀ ਅੰਦੋਲਨ ਆ ਤੇ ਅਸੀਂ ਇੱਥੇ ਪੋਲਿਟਿਕਸ ਕਰਨ ਨਹੀਂ ਆਏ ਹੈਗੇ। ਤੇ ਆਖਰੀ ਚੀਜ਼ ਇਹ ਆ ਕਿ ਹੁਣ ਸਾਡੇ ਨਾਲ ਬਹੁਤ ਹੀ ਸਾਰੀਆਂ ਸਟੇਟਸ ਦੀਆਂ, ਜਿੱਦਾਂ ਕਿ ਮੈਂ ਗੱਲ ਕਰਦੀ ਸੀ ਕਿ ਉੱਤਰਾਖੰਡ ਤੋਂ ਵੀ ਜਿਹੜੇ ਟਰੈਕਟਰ ਟਰਾਲੀਆਂ ਉਹ ਆ ਰਹੇ ਆ। ਸੋ ਬਹੁਤ ਸਾਰੀਆਂ ਸਟੇਟਸ ਤੇ ਬਹੁਤ ਸਾਰੇ ਧਰਮਾਂ ਦੇ ਜਿਹੜੇ ਲੋਕ ਸਾਡੇ ਨਾਲ ਇਸ ਅੰਦੋਲਨ ਦੇ ਵਿੱਚ ਜੁੜੇ ਆ। ਸੋ ਆਪਾਂ ਕੋਸ਼ਿਸ਼ ਕਰੀਏ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ ਕਦੀ ਕਿਸੇ ਧਰਮ ਨੂੰ ਲੈ ਕੇ ਕਦੀ ਇਦਾਂ ਦੀ ਕੋਈ ਭੜਕਾਊ ਚੀਜ਼ ਨਾ ਰਹੀਏ। ਅਸੀਂ ਸਾਰੇ ਰਿਲੀਜਨਸ ਨੂੰ ਜਿਹੜਾ ਆ ਉਹ ਰਿਸਪੈਕਟ ਕਰੀਏ। ਇਹ ਕਿਸਾਨੀ ਅੰਦੋਲਨ ਆ। ਸੋ ਆਓ ਆਪਾਂ ਇਸੇ ਚੀਜ਼ ਦੇ ਨਾਲ ਮੈਂ ਖਿਮਾ ਦੀ ਜਾਚਕ ਆ ਤੇ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਇਸ ਬੱਚੀ ਦਾ, ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਬੱਚੇ ਆ, ਉਹ ਵੀ ਪੂਰਾ ਆਪਣੇ ਜਿਹੜੇ ਇਸ ਤਿੰਨ ਆਰਡੀਨੈਂਸ ਬਾਰੇ ਜਾਣਦੇ ਆ, ਸਾਰਾ ਕੁਝ ਪਤਾ ਲੱਗ ਗਿਆ। ਹੁਣ ਭਰਾਓ, ਇਹ ਆਪਾਂ ਇੱਕ ਜਿੱਤ ਵੱਲ ਨੂੰ ਜਾ ਰਹੇ ਆ ਕਿ ਜਿਹੜੇ ਆਪਣੇ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਬੱਚੇ ਬੈਠੇ ਆ, ਉਹ ਵੀ ਬੁਲੰਦ ਹੌਸਲੇ ਨੂੰ ਇਸ ਸੰਘਰਸ਼ ਦੇ ਵਿੱਚ ਤਿਆਰੀ 'ਚ ਬੈਠੇ ਆ। ਹੁਣ ਮੈਂ ਬੂਟਾ ਸਿੰਘ ਸਾਦੀਪੁਰ ਤੇ ਉਹਨਾਂ ਤੋਂ ਬਾਅਦ ਬੌਬੀ ਅੰਬਾਲਾ, ਗੰਨਾ ਸੰਘਰਸ਼ ਕਮੇਟੀ ਹਰਿਆਣਾ, ਉਹ ਵੀ ਤਿਆਰ ਰਹਿਣ। ਹੁਣ ਮੈਂ ਬੋਲੂੰ ਸਰਦਾਰ ਬੂਟਾ ਸਿੰਘ ਨੂੰ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਸਟੇਜ ਤੇ।
ਕਰਨਾ ਕਿਸੇ ਨੇ ਬੋਲਣਾ? ਬੋਲੋ, ਬੋਲੋ, ਬੋਲੋ। ਉਹ ਤਾਂ ਜ਼ਰੂਰੀ, ਅਗਲੇ ਦਾ ਲਵਾਓ, ਹਾਜ਼ਰੀ ਲਵਾਓ।
ਪਿੰਡ ਖੱਖਾਂ ਤੋਂ NRI ਵੀਰਾਂ ਵੱਲੋਂ 61,000 ਰੁਪਏ ਦੀ ਇਸ ਕਿਸਾਨ ਅੰਦੋਲਨ ਵਾਸਤੇ ਸੇਵਾ ਆਈ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਲਵਿੰਦਰ ਸਿੰਘ ਚੀਮਾ ਜੀਂਦ ਹਰਿਆਣਾ ਤੋਂ 1100 ਰੁਪਈਏ, ਗੁਪਤਦਾਨ 1000 ਰੁਪਈਆ, ਬਾਈ ਜੀ ਦੀ ਹੱਟੀ ਸੋਨੂ ਜਿਊਲਰ ਲੁਧਿਆਣਾ ਤੋਂ 2100 ਰੁਪਈਆ। ਪਰਚੀਆਂ ਤਾਂ ਬਹੁਤ ਹੈ, ਬਾਅਦ ਚ ਧੰਨਵਾਦ ਕਰਦੇ ਹਾਂ, ਪਹਿਲਾਂ ਬੂਟਾ ਸਿੰਘ ਜੀ ਸ਼ਾਦੀਪੁਰ।
ਪਰਮ ਸਤਿਕਾਰਯੋਗ ਦੂਰੋਂ ਦੂਰੋਂ ਆਏ ਮੇਰੇ ਕਿਸਾਨ ਵੀਰੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਤੁਸੀਂ ਸਵੇਰ ਦੇ ਬੈਠੇ ਥੱਕ ਗਏ ਹੋਵੋਗੇ, ਪਰ ਜਿੰਨਾ ਚਿਰ ਸਟੇਜ ਚੱਲਦੀ ਹੈ ਓਨਾ ਚਿਰ ਜ਼ਰੂਰ ਆਪਾਂ ਬੈਠਣਾ ਹੈ। ਆਪਾਂ ਹੋਰ ਕੋਈ ਕੰਮ ਨਹੀਂ ਕਰਨਾ, ਕੇਵਲ ਤੇ ਕੇਵਲ ਆਪਾਂ ਮੋਦੀ ਕੋਲੋਂ ਇਹ ਕਾਲੇ ਕਾਨੂੰਨ ਵਾਪਸ ਕਰਾ ਕੇ ਜਾਣਾ। ਮੈਂ ਪਹਿਲਾਂ ਨਾਅਰੇ ਲਾਉਣ ਲੱਗਿਆ ਤੇ ਨਾਅਰਿਆਂ ਦਾ ਜਵਾਬ ਜਿਹੜਾ ਹੈ ਗੱਜ ਵੱਜ ਕੇ ਆਉਣਾ ਚਾਹੀਦਾ, ਜਿੱਧਰ ਨੂੰ ਇਹ ਪਵਨ ਦੇਵਤਾ ਜਾ ਰਿਹਾ ਹੈ, ਤੁਹਾਡਾ ਸੁਨੇਹਾ ਲੈਂਦਾ ਜਾਏ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਧੰਨਵਾਦ। ਕਿਸਾਨ ਵੀਰੋ, ਮੇਰੇ ਤੋਂ ਪਹਿਲਾਂ ਉਹ ਨਿਉਜ਼ੀਲੈਂਡ ਤੋਂ ਆਈ ਬੱਚੀ ਨੇ ਵੀ ਬਹੁਤ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਹੈ ਤੇ ਸਾਰੇ ਬੁਲਾਰਿਆਂ ਨੇ, ਪਹਿਲਾਂ ਕਲਾਕਾਰਾਂ ਨੇ, ਗੀਤਕਾਰ ਆਏ ਸੀ, ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਤੁਹਾਡਾ ਮਨੋਰੰਜਨ ਵੀ ਕੀਤਾ ਹੈ ਤੇ ਤੁਹਾਨੂੰ ਜੋ ਕਿਸਾਨੀ ਨਾਲ ਧੱਕਾ ਹੋ ਰਿਹਾ ਹੈ ਉਹਦੇ ਬਾਰੇ ਵੀ ਵਿਸਤਾਰ ਸਹਿਤ ਦੱਸਿਆ ਹੈ। ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ। ਕਿਸਾਨ ਵੀਰੋ, ਕੇਂਦਰ ਦੀ ਇਹ ਮੋਦੀ ਸਰਕਾਰ, ਮੋਦੀ ਸ਼ਾਹ ਜੋੜੀ ਜਿਹੜੀ ਹੈ, ਇਹ ਕਿਸਾਨ ਤੇ ਮਜ਼ਦੂਰ ਦਾ ਇਹ ਜਿਹੜਾ ਸਬਰ ਹੈ ਉਹਨੂੰ ਪਰਖਣ ਦਾ ਯਤਨ ਕਰ ਰਹੇ ਨੇ। ਪਰ ਤੁਹਾਡਾ ਬਹੁਤ ਵੱਡਾ ਜਿਗਰਾ ਹੈ ਜਿਹੜੇ ਤੁਸੀਂ ਕਈਆਂ ਦਿਨਾਂ ਤੋਂ, ਪਿਛਾਂ 2 ਮਹੀਨੇ ਪੰਜਾਬ ਵਿੱਚ ਤੇ ਹੁਣ ਕਿੰਨਿਆਂ ਦਿਨਾਂ ਤੋਂ ਦਿੱਲੀ ਵਿੱਚ ਡੇਰੇ ਲਾ ਕੇ ਬੈਠੇ ਹੋ, ਪਰ ਸ਼ਾਂਤਮਈ ਅੰਦੋਲਨ ਹੈ ਜਿਹੜਾ ਤੁਹਾਡਾ, ਉਹਦੇ ਸਬੰਧ ਵਿੱਚ ਕੇਂਦਰ ਦੇ ਮੰਤਰੀਆਂ ਨੂੰ ਵੀ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਅੰਦੋਲਨ ਬਹੁਤ ਸ਼ਾਂਤਮਈ ਹੈ। ਕਿਸਾਨ ਵੀਰੋ, ਆਪਾਂ ਜਿੱਤ ਪ੍ਰਾਪਤ ਕਰਨੀ ਹੈ ਤੇ ਜਿੱਤ ਉਹੀ ਅੰਦੋਲਨ ਪ੍ਰਾਪਤ ਕਰਦੇ ਨੇ ਜਿਹੜੇ ਸ਼ਾਂਤਮਈ ਚੱਲਦੇ ਨੇ, ਜਿਵੇਂ ਤੁਸੀਂ ਚਲਾ ਰਹੇ ਹੋ।
ਕਿਸਾਨ ਵੀਰੋ, ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਇਹ ਜਿਹੜੀ ਲੜਾਈ ਹੈ, ਇਹ ਇੱਕ ਕਿਰਤੀ ਕਿਸਾਨ ਤੇ ਕਾਰਪੋਰੇਟ ਘਰਾਣਿਆਂ ਦੀ ਹੈ, ਜਿਹਦੇ ਵਿੱਚ ਆਪਾਂ ਸ਼ਾਂਤਮਈ ਢੰਗ ਦੇ ਨਾਲ ਇਹਨੂੰ ਜਿੱਤਣ ਦਾ ਯਤਨ ਕਰਨਾ ਹੈ। ਕੇਂਦਰ ਦੀ ਮੋਦੀ ਸਰਕਾਰ ਨੇ ਇੱਕ ਨਵਾਂ ਪੈਂਤੜਾ ਚੱਲਿਆ ਹੁਣ ਕੱਲ ਪਰਸੋਂ ਦਾ। 10-10 ਬੰਦੇ ਸਟੇਜਾਂ ਤੋਂ ਫੜਦੇ ਨੇ, ਕਦੀ ਉੱਤਰਾਖੰਡ ਤੋਂ, ਕਦੀ ਹਰਿਆਣੇ ਤੋਂ, ਕਦੀ ਯੂਪੀ ਤੋਂ, ਤੇ ਉਹਨਾਂ ਨੂੰ ਚੈਨਲਾਂ ਦੇ ਸਾਹਮਣੇ ਲਿਆ ਕੇ ਪੇਸ਼ ਕਰਦੇ ਨੇ। ਮੈਨੂੰ ਪੁੱਛ ਰਹੇ ਸੀ ਹੁਣੇ ਪਿੱਛੇ ਚੈਨਲ ਵਾਲੇ ਪੱਤਰਕਾਰ, ਕਹਿ ਰਹੇ ਸੀ ਬਈ ਮੋਦੀ ਸਰਕਾਰ ਦੇ ਦਰਬਾਰ ਵਿੱਚ ਜਾ ਕੇ, ਤੋਮਰ ਦੇ ਦਰਬਾਰ ਵਿੱਚ ਜਾ ਕੇ ਇਹ ਕਿਸਾਨ ਕਹਿ ਰਹੇ ਨੇ ਕਿ ਕਾਨੂੰਨ ਜਿਹੜੇ ਨੇ ਬੜੇ ਵਧੀਆ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਉੱਤੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਕਿਸਾਨ ਵੀਰਾਂ ਨੂੰ, ਜਿਹੜੇ ਥੋੜੇ ਜਿਹੇ ਲਾਲਚ ਪਿੱਛੇ ਆ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਬੈਠੇ ਨੇ ਨੌਜਵਾਨ, ਬਜ਼ੁਰਗ, ਮਾਵਾਂ ਤੇ ਭੈਣਾਂ, ਇਹਨਾਂ ਦਾ ਸਬਰ ਹੈ ਜਿਹੜਾ, ਉਹਨੂੰ ਪਰਖਣ ਦਾ ਯਤਨ ਨਾ ਕਰੋ ਤੇ ਤੁਸੀਂ ਆਪਣੇ ਕਿਸਾਨ ਭਰਾਵਾਂ ਦੇ ਇਹ ਸੀਨੇ ਵਿੱਚ ਸੱਟ ਨਾ ਮਾਰੋ। ਇਹ ਜਿਹੜੇ ਤੁਸੀਂ ਥੋੜੇ ਜਿਹੇ ਲਾਲਚ ਪਿੱਛੇ ਮੋਦੀ ਸਰਕਾਰ ਦੇ ਕਾਨੂੰਨਾਂ ਨੂੰ ਸਹੀ ਦੱਸ ਰਹੇ ਹੋ, ਕਿਸੇ ਦਿਨ ਤੁਹਾਨੂੰ ਵੀ ਇਹ ਖੁਦ ਗੱਲ ਕਹਿਣੀ ਪੈਣੀ ਹੈ ਕਿ ਕਾਨੂੰਨ ਗਲਤ ਨੇ। ਕਿਸਾਨ ਵੀਰੋ, ਐਡੀ ਲੰਬੀ ਲਿਸਟ ਹੈ। ਮੈਂ ਧੰਨਵਾਦ ਕਰਦਾ ਸਟੇਜ ਸਕੱਤਰਿਆਂ ਦਾ, ਜਿਹੜਾ ਆਪਣੇ ਸਹੀ ਢੰਗ ਦੇ ਨਾਲ ਇਹ ਸਟੇਜ ਨੂੰ ਚਲਾ ਕੇ ਸਾਰਿਆਂ ਨੂੰ ਬੜਾ ਵਧੀਆ ਤਰੀਕੇ ਨਾਲ ਆਰਗੇਨਾਈਜੇਸ਼ਨ ਕਰ ਰਹੇ ਨੇ, ਤੇ ਉਹਨਾਂ ਦਾ ਧੰਨਵਾਦ ਕਰ ਰਿਹਾ ਜਿਹੜੇ ਤੁਹਾਡੇ ਕਿਸਾਨ ਆਗੂ ਆਪਣੇ ਢੰਗ ਤਰੀਕੇ ਨਾਲ ਸਰਕਾਰ ਨੂੰ ਸਹੀ ਜਵਾਬ ਦੇ ਰਹੇ ਨੇ। ਮੈਂ ਇੱਕੋ ਗੱਲ ਕਹਿਣੀ ਹੈ ਤੇ ਉਹਦਾ ਤੁਹਾਡੇ ਤੋਂ ਜਵਾਬ ਲੈਣਾ ਹੈ। ਇਹ ਲੜਾਈ ਜਿਹੜੀ ਹੈ ਮੋਦੀ ਸਰਕਾਰ ਨੇ ਇਹ ਕਿਰਤੀ ਦੇ ਕਿਸਾਨਾਂ ਦੇ ਵਿੱਚ ਤੇ ਕਾਰਪੋਰੇਟ ਘਰਾਣਿਆਂ 'ਚ ਲਿਆ ਕੇ ਖੜੀ ਕਰ ਦਿੱਤੀ ਹੈ। ਉਧਰ ਮੈਂ ਕਹਿਣਾ, ਉਧਰ ਕਿਲਿਆਂ ਵਾਲੇ ਨੇ ਤੇ ਅਸੀਂ ਕੁੱਲੀਆਂ ਵਾਲੇ ਆ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਤੁਹਾਨੂੰ ਵੀਰੋ, ਆਪਣਾ ਸਬਰ ਹੈ ਜਿਹੜਾ, ਇਹਨੂੰ ਤੁਸੀਂ ਮਜ਼ਬੂਤੀ ਦੇ ਨਾਲ ਰੱਖਣਾ ਕਰਕੇ ਤੇ ਕੁੱਲੀਆਂ ਵਾਲੇ ਜਿਹੜੇ ਨੇ ਉਹ ਜਿੱਤ ਕੇ ਜਾਣਗੇ ਤੇ ਮਹਿਲਾਂ ਵਾਲੇ ਨੇ ਜਿਹੜੇ ਉਹਨਾਂ ਨੂੰ ਹਰਾ ਕੇ ਜਾਵਾਂਗੇ। ਤੁਸੀਂ ਇਸ ਗੱਲ ਦੇ ਵਿੱਚ ਮੈਂ ਤੁਹਾਡੇ ਕੋਲੋਂ ਇੱਕ ਵਾਰ ਹੱਥ ਖੜੇ ਕਰਾ ਕੇ ਇਹਦਾ ਵਿਸ਼ਵਾਸ ਲੈਣਾ ਚਾਹੂੰਗਾ ਕਿ ਆਪਾਂ ਸਾਰਿਆਂ ਨੇ ਆਪਣਾ ਜਿਹੜਾ ਅੰਦੋਲਨ ਹੈ ਇਹਨੂੰ ਸ਼ਾਂਤਮਈ ਰੱਖਣਾ ਹੈ। ਬੇਸ਼ੱਕ ਮੋਦੀ ਸਰਕਾਰ ਦੀ ਜਿੰਨੀ ਟਰਮ ਰਹਿ ਗਈ ਹੈ ਉਹ ਵੀ ਸਾਨੂੰ ਪੂਰੀ ਕਿਉਂ ਨਾ ਇੱਥੇ ਕਰਨੀ ਪੈ ਜਾਵੇ। ਇੱਕ ਵਾਰ ਉਹਦੇ ਜਵਾਬ ਦਿਓ ਕਿ ਕੁੱਲੀਆਂ ਵਾਲੇ ਇਹ ਕਿਲਿਆਂ ਵਾਲਿਆਂ ਨੂੰ ਹਰਾ ਕੇ ਜਾਣਗੇ। ਹੱਥ ਖੜੇ ਕਰਕੇ ਜਵਾਬ ਦੇਵੋ। ਬੋਲੇ ਸੋ ਨਿਹਾਲ।
ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਲੜਾਈ ਜਿਹੜੀ ਹੈ ਮੋਦੀ ਨੇ ਆਪਣੀ ਸਿੱਧੀ ਉਹਨਾਂ ਕਾਰਪੋਰੇਟ ਘਰਾਣਿਆਂ ਨਾਲ ਕਰ ਦਿੱਤੀ ਹੈ। ਠੀਕ ਹੈ, ਉਹਨਾਂ ਕੋਲ ਪੈਸੇ ਜ਼ਿਆਦੇ ਹੋ ਸਕਦੇ ਨੇ, ਉਹਨਾਂ ਕੋਲ ਨੋਟ ਜ਼ਿਆਦੇ ਹੋ ਸਕਦੇ ਨੇ, ਪਰ ਕਿਸਾਨ ਵੀਰੋ, ਤੁਹਾਡਾ ਸਬਰ ਹੈ ਜਿਹੜਾ ਉਹ ਬਹੁਤ ਵੱਡਾ ਹੈ। ਇਹ ਕਿਰਤੀ ਕਿਸਾਨ ਜਿਹੜੇ ਨੇ ਜਿੱਤ ਕੇ ਜਾਣਗੇ ਤੇ ਕਿਲ੍ਹਿਆਂ ਵਾਲਿਆਂ ਨੂੰ ਆਪਾਂ ਹਰਾ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਬਾਬਾ ਜੀ ਧਰਮਵੀਰ ਸਿੰਘ ਜੀ, ਉਹ 2 ਮਿੰਟ ਵਾਸਤੇ, 1 ਮਿੰਟ ਵਾਸਤੇ ਬਸ, ਤੇ ਉਹਨਾਂ ਤੋਂ ਬਾਅਦ ਬੋਬੀ ਅੰਬਾਲਾ ਤਿਆਰ ਰਹਿਣ।
ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਸਮੂਲੀਅਤ ਕਰ ਰਹੇ ਮੇਰੇ ਗੁਰਸਿੱਖ ਵੀਰੋ, ਬਜ਼ੁਰਗੋ ਤੇ ਸਤਿਕਾਰਯੋਗ ਭੈਣੋ, ਗੁਰਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਇਹ ਕਰਨ ਵਾਸਤੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਆ ਕਿ ਜਿਹੜਾ ਕਿਸਾਨ ਹੈ, ਆਪਾਂ ਸਾਰੇ ਜਾਣਦੇ ਆ, ਇਹ ਭਾਰਤ ਦੀ ਰੀੜ੍ਹ ਦੀ ਹੱਡੀ ਹੈ। ਰੀੜ੍ਹ ਦੀ ਹੱਡੀ ਦੇ ਸਹਾਰੇ ਬੰਦਾ ਤੁਰਿਆ ਫਿਰਦਾ। ਜਦੋਂ ਇਹ ਰੀੜ੍ਹ ਦੀ ਹੱਡੀ ਹਿੱਲ ਜਾਂਦੀ ਹੈ ਤੇ ਫਿਰ ਬੰਦੇ ਦੇ ਨਾਨੀ ਯਾਦ ਆ ਜਾਂਦੀ ਹੈ। ਹੁਣ ਇਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਦੇਸ਼ ਨੂੰ ਚਲਾਉਣ ਵਾਸਤੇ ਦੋ ਚੀਜ਼ਾਂ ਜ਼ਰੂਰੀ ਨੇ। ਪਹਿਲੇ ਨੰਬਰ ਤੇ ਐਜੂਕੇਸ਼ਨ, ਦੂਜੇ ਨੰਬਰ ਤੇ ਤੰਦਰੁਸਤੀ। ਕੋਈ ਵੀ ਦੇਸ਼ ਤਰੱਕੀ ਕਰਦਾ ਹੈ, ਉਹਦੇ ਵਿੱਚ ਦੋ ਚੀਜ਼ਾਂ ਲਾਜ਼ਮੀ ਹੁੰਦੀਆਂ ਨੇ। ਸਾਡੇ ਬੱਚੇ ਐਜੂਕੇਸ਼ਨ ਲੈਣ ਵਾਸਤੇ ਬਾਹਰਲੇ ਦੇਸ਼ਾਂ ਦਾ ਸਹਾਰਾ ਲੈਂਦੇ ਨੇ, ਉੱਥੇ ਪੜ੍ਹਾਈ ਵਧੀਆ, ਮੁਫਤ ਹੁੰਦੀ ਹੈ। ਇਹ ਪੜ੍ਹਾਈ ਦਾ, ਐਜੂਕੇਸ਼ਨ ਦਾ ਜਿਹੜਾ ਜ਼ਿੰਮੇਵਾਰੀ ਹੁੰਦੀ ਹੈ, ਇਹ ਸਰਕਾਰ ਦੀ ਹੁੰਦੀ ਹੈ। ਤੇ ਸ਼ੁਰੂ ਤੋਂ ਲੈ ਕੇ ਜੇ ਆਪਾਂ ਪਿਛੋਕੜ ਵੇਖਾਂਗੇ, ਪੁਰਾਣੇ ਸਮਿਆਂ ਦੇ ਵਿੱਚ ਵੀ ਜੇ ਕੋਈ ਵੇਦਾਂ ਨੂੰ ਪੜ੍ਹਦਾ ਜਾਂ ਗ੍ਰੰਥਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ, ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਉਹਦਾ ਕੰਨ ਬੰਦ ਕਰ ਦਿੱਤਾ ਜਾਂਦਾ ਸੀ। ਭਾਵ ਕਹਿਣ ਦਾ ਵੀ ਇਹ ਪੜ੍ਹ ਨਾ ਸਕੇ ਤੇ ਪੜ੍ਹਾ ਨਾ ਸਕੇ। ਸਮਾਂ ਅੱਜ ਵੀ ਕੋਈ ਬਦਲਿਆ ਨਹੀਂ, ਕੰਨ ਫੜੇ ਨੇ ਪਰ ਟੇਢੇ ਢੰਗ ਨਾਲ ਫੜੇ ਆ। ਅੱਜ ਵੀ ਪੜ੍ਹਾਈ ਮਹਿੰਗੀ ਇੰਨੀ ਕਰ ਦਿੱਤੀ ਗਈ ਹੈ ਕਿ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਜੇ ਕੋਈ ਪੜ੍ਹਾਵੇਗਾ ਤੇ ਵੀ ਉਹ ਜ਼ਮੀਨ ਦਾ ਕਿੱਲਾ 2 ਕਿੱਲੇ ਵੇਚ ਕੇ ਪੜ੍ਹਾਵੇਗਾ। ਦੂਜੇ ਨੰਬਰ ਤੇ ਹੈ ਤੰਦਰੁਸਤੀ। ਤੰਦਰੁਸਤੀ ਦੇਣੀ ਹੈ ਦੇਸ਼ ਦੇ ਕਿਸਾਨ ਨੇ, ਸਬਜ਼ੀਆਂ ਪੈਦਾ ਕਰਨੀਆਂ ਨੇ, ਅਨਾਜ ਪੈਦਾ ਕਰਨਾ ਹੈ, ਦੁੱਧ ਦੀ ਪੈਦਾਇਸ਼ ਕਰਕੇ ਸਾਡੇ ਘਰਾਂ ਤੱਕ ਇਹ ਕਿਸਾਨ ਵੀਰ ਪਹੁੰਚਾਉਂਦੇ ਨੇ। ਜੇ ਦੇਸ਼ ਦੀ ਤੰਦਰੁਸਤੀ ਹੈ ਤੇ ਉਹ ਵੀ ਕਿਸਾਨਾਂ ਦੇ ਸਿਰ ਤੇ ਆ। ਪਰ ਅੱਜ ਸਮੇਂ ਦੀਆਂ ਇਹ ਨਲਾਇਕ ਸਰਕਾਰਾਂ ਜਿਨ੍ਹਾਂ ਦੀ ਨਲਾਇਕੀ ਦੀ ਬਦੌਲਤ ਸਾਨੂੰ ਇੱਥੇ ਬੈਠ ਕੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਤੇ ਮੈਂ ਆਪਣੇ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਸ ਮੋਰਚੇ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਚਲਾਇਆ ਜਾ ਰਿਹਾ ਹੈ ਤੇ ਆਪਾਂ ਸਾਰੇ ਇਹ ਜਿਹੜੇ ਤੁਸੀਂ ਵੀਰ ਤੁਰੇ ਫਿਰਦੇ ਹੋ, ਕੱਲੇ ਕੱਲੇ ਦੇ ਮੋਢੇ ਤੇ ਇਸ ਮੋਰਚੇ ਦੀ ਜ਼ਿੰਮੇਵਾਰੀ ਹੈ। ਇਹ ਨਾ ਸਮਝੋ ਵੀ ਇਹ ਮੋਢੇ ਤੇ ਇਹ ਕੇਵਲ ਜਿਹੜੇ ਅੱਗੇ ਲੱਗੇ ਆਗੂ ਨੇ, ਇਹ ਮੋਰਚੇ ਦੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਹੀ ਆ। ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਘਰੋਂ ਆਏ ਹੋ, ਇੱਥੇ ਰਾਤਾਂ ਠੰਡ ਦੇ ਵਿੱਚ ਗੁਜ਼ਾਰਦੇ ਹੋ, ਕੱਲੇ ਕੱਲੇ ਨੌਜਵਾਨ ਦੇ ਮੋਢਿਆਂ ਤੇ ਇਸ ਮੋਰਚੇ ਦੀ ਜ਼ਿੰਮੇਵਾਰੀ ਹੈ। ਕੱਲਾ ਕੱਲਾ ਜ਼ਿੰਮੇਵਾਰ ਬਣੋ। ਤੇ ਇਹ ਜਿਵੇਂ ਇਹਨਾਂ ਦਾ ਤਾਂ ਹਾਲ ਸਰਕਾਰਾਂ ਦਾ ਉਹ ਹੋਣਾ ਹੈ, ਜਿਵੇਂ ਕਹਿੰਦੇ ਕਿਸੇ ਰਾਜ ਦੇ ਵਿੱਚ ਮੀਂਹ ਨਾ ਪਵੇ ਤੇ ਇੱਕ ਨਜੂਮੀਆ ਸੱਦ ਲਿਆ ਰਾਜੇ ਨੇ। ਨਜੂਮੀਆ ਕਹਿੰਦਾ ਜੀ ਮੀਂਹ ਪੈ ਜੂ, ਪਰ ਇਹ ਗੱਲ ਹੈ ਵੀ ਜਿਹੜਾ ਮੀਂਹ ਦਾ ਪਾਣੀ ਪੀਊਗਾ ਤੇ ਉਹ ਪਾਗਲ ਹੋ ਜੂ। ਰਾਜਾ ਕਹਿੰਦਾ ਚਲੋ ਕੋਈ ਗੱਲ ਨਹੀਂ, ਮੈਂ ਤੇ ਮੇਰਾ ਸੰਤਰੀ ਹੈ ਰਾਏ ਦੇਣ ਵਾਲਾ, ਅਸੀਂ ਦੋਨੇ ਨਹੀਂ ਪੀਂਦੇ, ਬਾਕੀ ਲੋਕ ਪੀਂਦੇ ਆ, ਪਾਗਲ ਹੋਈ ਜਾਣ ਦੇ, ਆਪਾਂ ਨੂੰ ਕੀ ਹੈ। ਮੀਂਹ ਪੈ ਗਿਆ, ਜਿਹੜਾ ਪਾਣੀ ਪੀਵੇ ਪਾਗਲ ਹੋ ਜੇ। ਹੁਣ ਰਾਜਾ ਤੇ ਉਹਦਾ ਸੰਤਰੀ ਦੋਵੇਂ ਜਾਣੇ ਬਚ ਗਏ, ਇਹ ਸਿਆਣੇ ਤੇ ਦੂਜੇ ਪਾਗਲ ਹੋ ਗਏ। ਹੁਣ ਜਿਹੜਾ ਬਹੁਮਤ ਹੈ ਇੱਕ ਪਾਸੇ, ਉਹ ਆਪਣੇ ਆਪ ਨੂੰ ਬਹੁਤਾ ਸਿਆਣਾ ਸਮਝਣ। ਜਿਹੜੇ ਹੁਣ ਕਮਲੇ ਹੋ ਕੇ ਕਹਿੰਦੇ ਵੀ ਆਪਣੇ ਮੰਤਰੀ ਤੇ ਰਾਜਾ ਤੇ ਮੰਤਰੀ ਇਹਨਾਂ ਨੂੰ ਆਪਾਂ ਗੱਡੀ ਚਾੜ੍ਹ ਦੇ, ਇਹ ਦੋਨਾਂ ਦੇ ਵਿਚਾਰ ਆਪਣੇ ਨਾਲ ਨਹੀਂ ਮਿਲਦੇ। ਜਦੋਂ ਹਜੂਮ ਤੁਰ ਪਿਆ ਨਾ ਮਾਰਨ ਵਾਸਤੇ, ਫਿਰ ਜਾ ਕੇ ਸੰਤਰੀ ਕਹਿੰਦਾ ਜੀ ਆਪਾਂ ਕੀ ਕਰੀਏ, ਲੋਕ ਤੇ ਆਪਣੇ ਵੱਲ ਨੂੰ ਤੁਰੇ ਆਉਂਦੇ ਨੇ। ਰਾਜਾ ਕਹਿੰਦਾ ਹੁਣ ਛੇਤੀ ਕਰਕੇ ਮੀਂਹ ਵਾਲਾ ਪਾਣੀ ਲੱਭ ਤੇ ਆਪਾਂ ਵੀ ਪੀ ਕੇ ਇਹਨਾਂ ਦੇ ਨਾਲ ਹੀ ਰਲ ਜਾਂਦੇ ਆ। ਇਹ ਹੁਣ ਮੈਨੂੰ ਪਤਾ ਇਹ ਤੁਹਾਡਾ ਜਜ਼ਬਾ, ਤੁਹਾਡੇ ਹੌਸਲੇ ਇਸ ਗੱਲ ਦਾ ਜਵਾਬ ਨੇ ਕਿ ਤੁਸੀਂ ਮੋਦੀ ਨੂੰ ਮੀਂਹ ਵਾਲਾ ਪਾਣੀ ਪਿਆ ਕੇ ਹੀ ਮੁੜੋਗੇ, ਇਦਾਂ ਮੁੜਨ ਵਾਲੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ ਦਾ। ਹੁਣ ਮੈਂ ਬੇਨਤੀ ਕਰੂੰ ਬੌਬੀ ਅੰਬਾਲੇ ਗੰਨਾ ਸੰਘਰਸ਼ ਕਮੇਟੀ ਹਰਿਆਣਾ, ਉਹਨਾਂ ਤੋਂ ਮਗਰੇ ਹੀ ਪਾਲ ਸਿੰਘ ਖੇੜਾ ਜਿਹੜਾ ਬੋਲੀਆਂ ਵਾਲੇ ਆ, ਆਵੇ ਟੀਮ ਆ ਗਈ ਜੇ, ਤੁਹਾਨੂੰ ਇਸ ਤਰ੍ਹਾਂ ਹੀ ਗਰਮ ਕਰਨਗੇ। ਹੁਣ ਬੇਨਤੀ ਕਰੂੰ ਬੌਬੀ ਅੰਬਾਲਾ।
आज की सभा के आयोजक और मेरी माताएं बहनें, यूनियन के सभी पदाधिकारियों, सभी को राम राम और सत श्री अकाल। भाई, यहाँ हम आए हैं मोदी को हराने। अपने जो काले कानून बनाए हैं ना अपने खिलाफ खेती के, उनको रद्द करा के जाना है यहाँ से, इतना नहीं जाना भाई। और रही बात ये मोदी क्या सोचता है भी संसद भूख हड़ताल में यहीं बैठेंगे? अरे ये तो वो है, वो वीर अंबाले से चले गए और आज हमारे साथ हमारा भाई पंजाब भी खड़ा है। अगर हम भूख हड़ताल में बैठेंगे तो तेरी संसद में बैठेंगे, वहां से तेरे को बाहर निकाल देंगे।
रही बात ये काले कानून तूने हमारे विरुद्ध लेके क्यों आया? क्या कोरोना काल में इतनी इमरजेंसी पड़ गई थी कि तेरे को किसानों के पूरी जेब के ऊपर डाका डालना था? जब ये कोरोना काल में 84,000 करोड़ रुपए, 8400 करोड़ रुपए का अनाज खरीद सकता है, किसानों का कर्ज भी था उसी समय, क्यों नहीं इसने किसानों का कर्ज माफ किया? क्या इसको अदानी अंबानी नजर आते थे? भाइयों, ये किस सरकार है? ये किसान विरोधी सरकार है। आगे से हमारे जितने भी यूनियन के पदाधिकारी हैं, आपके हितों की रक्षा करते हुए यदि इन्होंने इलेक्शन में भी खड़ा होना पड़े तो हमको साथ देना होगा। दोगे कि नहीं दोगे? क्योंकि हमारे हितों की रक्षा करते हैं ये। आज हमारे अगुआ, हमारे सीनियर और हम आपके जो भी पदाधिकारी खड़े हैं, आपके हितों की रक्षा कर रहे हैं। लेकिन भाइयों, एक रिक्वेस्ट है आपसे, जैसे ये शांतिमय आंदोलन चल रहा है ना, ऐसे ही चलाना रखना है। हमारी माताएं बहनें को कोई परेशानी न हो, चाहे इसके अंदर हमें हमारे नौजवान युवा और क्यों ना बनाने पड़े, और सब हर युवा और बुजुर्ग के ऊपर कंधा रखे, वजन रखे भाई, भी ये जो आंदोलन चल रहा है शांतिमय करना चाहिए। सरकार इसको किसी भी तरीके से आंदोलन को बदनाम करने की नीति बना रही है। धन्यवाद साथियों, धन्यवाद। पंजाब हरियाणा किसान एकता, पंजाब हरियाणा किसान एकता। मोदी सरकार, मोदी सरकार, हरियाणा सरकार। भाई जय जय हिंद साथी, धन्यवाद।
ਬਹੁਤ ਬਹੁਤ ਧੰਨਵਾਦ ਜੀ। ਪਿੰਡ ਰੁੜਕੀ ਤੋਂ ਸੰਗਤ ਵੱਲੋਂ ਮੋਰਚੇ ਵਾਸਤੇ 100, 1000 ਲੋਈਆਂ ਬਜ਼ੁਰਗਾਂ ਵਾਸਤੇ, 1000 ਜਿਹੜਾ ਕੰਬਲ ਆਇਆ, ਧੰਨਵਾਦ।